ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਅਤੇ ਸਤੰਬਰ ਮਹੀਨਾ ਜਿਹੜਾ ਹੈਗਾ ਚੱਲ ਰਿਹਾ ਅਤੇ ਅੱਧ ਸਤੰਬਰ ਤੋਂ ਬਾਅਦ ਵਿਰਲੀ ਟਾਵੀਂ ਜਿਹੜੀ ਝੋਨੇ ਦੀ ਫਸਲ ਉਹ ਪੱਕ ਕੇ ਤਿਆਰ ਹੋਣ ਲੱਗ ਪੈਣੀ ਅਤੇ ਹੌਲੀ ਹੌਲੀ ਜਿਹੜੀ ਵਾਢੀ ਸਟਾਰਟ ਹੋ ਜਾਣੀ ਆ। ਅਤੇ ਜਿਹੜੀ ਮੱਕੀ ਤੋਂ ਬਾਅਦ ਖਾਸ ਤੌਰ 'ਤੇ ਬਾਸਮਤੀ ਜਾਂ PR 126 ਦੀ ਲਵਾਈ ਹੋਈ, ਉਹ ਥੋੜ੍ਹਾ ਜਿਹਾ ਲੇਟ ਆਉਣਗੇ। ਅਤੇ ਜੂਨ ਵਾਲਾ ਝੋਨਾ ਜਿਹੜਾ ਹੈਗਾ ਉਹ ਅਕਤੂਬਰ ਸ਼ੁਰੂ ਦੇ ਵਿੱਚ ਤਕਰੀਬਨ ਅੱਧ ਅਕਤੂਬਰ ਤਾਈਂ ਉਹਦੀ ਵਾਢੀ ਜਿਹੜੀ ਸਟਾਰਟ ਹੋ ਜਾਂਦੀ ਹੁੰਦੀ। ਅਤੇ ਇਸ ਟਾਈਮ ਜਿਹੜੀ ਫਸਲਾਂ ਜਿਹੜੀਆਂ ਵਰਾਇਟੀਆਂ ਨੇ ਤਕਰੀਬਨ ਗੋਭ 'ਚ ਜਾਂ ਨਸਾਰਾ ਕਰ ਰਹੀਆਂ ਨੇ ਜਾਂ ਗੋਭ 'ਚ ਨੇ ਜਾਂ ਨਸਾਰੇ ਲਈ ਤਿਆਰ ਨੇ। ਅਤੇ ਫਸਲ ਦੀ ਕੰਡੀਸ਼ਨ ਤੋਂ ਵੱਖ ਵੱਖ ਖੇਤਾਂ ਦੇ ਵਿੱਚ ਜਿਸ ਤਰ੍ਹਾਂ ਫੀਲਡ ਵਿਜ਼ਿਟ ਮੈਂ ਕੀਤੀ ਆ, ਵੱਖ ਵੱਖ ਕਿਸਮਾਂ ਦੇਖਣ ਤੋਂ ਬਾਅਦ ਜਿਹੜੀਆਂ PR ਕਿਸਮਾਂ ਦੇ ਵਿੱਚ ਜਾਂ ਝੋਨੇ ਦੀਆਂ ਕਿਸਮਾਂ ਜੇ ਆਪਾਂ ਲਾ ਲਈਏ, ਜਿਹਦੇ ਵਿੱਚ ਗੈਰ ਸਿਫਾਰਸ਼ੀ ਕਿਸਮਾਂ ਵੀ ਕਿਸਾਨ ਵੀਰਾਂ ਨੇ ਲਾਈਆਂ ਨੇ, ਤਾਂ ਇੱਕ ਮਤਲਬ ਉਹਦੇ ਵਿੱਚ ਜੇ ਇੱਕ ਹੀ ਕਿਸਮ ਦੋ ਕਿਸਾਨਾਂ ਨੇ ਜਾਂ ਚਾਰ ਕਿਸਾਨ ਵੀਰਾਂ ਨੇ ਲਾਈ, ਉਹਦੇ ਵਿੱਚ ਦੇਖਭਾਲ 'ਚ ਫਰਕ ਹੁੰਦਾ, ਜ਼ਮੀਨ ਦੀ ਕਿਸਮ ਦਾ ਫਰਕ ਹੁੰਦਾ, ਆਪਾਂ ਖਾਦਾਂ ਕਿਸ ਤਰ੍ਹਾਂ ਦਿੱਤੀਆਂ ਨੇ, ਸਪਰੇਆਂ ਕਿਸ ਤਰ੍ਹਾਂ ਦਿੱਤੀਆਂ ਨੇ। ਓਵਰਆਲ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ। ਬਾਕੀ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਆ ਤੁਹਾਡੀ ਜਿਹੜੀ ਕਿਸਮ, ਕਿਹੜੀ ਕਿਸਮ ਤੁਸੀਂ ਲਵਾਈ ਕੀਤੀ ਆ ਅਤੇ ਕਿਹੜੀ ਸਟੇਜ 'ਤੇ ਉਹ ਹੈਗੀ ਹੈ, ਅਤੇ ਖਾਦ ਤੁਸੀਂ ਯੂਰੀਆ ਖਾਸ ਤੌਰ 'ਤੇ, ਕਿਉਂਕਿ ਯੂਰੀਆ 'ਤੇ ਕਈ ਕਿਸਾਨ ਵੀਰਾਂ ਨੇ ਬੜਾ ਜ਼ੋਰ ਦਿੱਤਾ, ਖਾਸ ਤੌਰ 'ਤੇ ਬਾਸਮਤੀ ਜਿਹੜੀ 1509 ਕਈ ਕਿਸਾਨ ਵੀਰਾਂ ਨੇ ਜਾਂ 1121, ਖਾਸ ਤੌਰ 'ਤੇ 1509 ਜਿਹੜੀ ਜੂਨ ਦੇ ਮਹੀਨੇ ਲੱਗੀ ਆ ਜਾਂ ਜੁਲਾਈ ਦੇ ਸ਼ੁਰੂ 'ਚ ਹੀ ਲਾ ਤੀ, ਕਿਉਂਕਿ 15 ਜੁਲਾਈ ਤੋਂ ਬਾਅਦ ਲੱਗਦੀ ਆ। ਅਤੇ ਯੂਰੀਆ ਕਈ ਕਿਸਾਨ ਵੀਰਾਂ ਨੇ ਚਾਰ ਚਾਰ ਗੱਟੇ ਪਾ ਤੇ, ਤਿੰਨ ਤਿੰਨ ਗੱਟੇ, ਚਾਰ ਚਾਰ ਗੱਟੇ ਬਾਸਮਤੀ ਨੂੰ, ਤਾਂ ਉਹਦੇ ਵਿੱਚ ਹੁਣ ਇਸ ਟਾਈਮ ਜਿਹੜੀ ਫੋਕ ਬਣ ਰਹੀ ਆ। ਅਤੇ ਬਾਸਮਤੀ ਨੂੰ ਵੈਸੇ ਵੀ ਯੂਰੀਆ ਵੀ ਘੱਟ ਚਾਹੀਦੀ ਹੁੰਦੀ ਹੈ ਅਤੇ ਇਹ 15 ਜੁਲਾਈ ਤੋਂ ਬਾਅਦ ਲੱਗਦੀ 1509, 1847 ਵਗੈਰਾ, ਅਤੇ ਉਹਦਾ ਵੀ ਇਫੈਕਟ ਹੁੰਦਾ, ਸੋ ਉਹਦਾ ਝਾੜ ਘਟੂਗਾ। ਜੇ ਮੈਂ ਗੱਲ ਕਰਾਂ ਝੋਨੇ ਦੇ ਵਿੱਚ ਤਾਂ ਇਸ ਟਾਈਮ ਮੈਨੂੰ ਦੋ ਟੋਪ ਦੀਆਂ ਕਿਸਮਾਂ ਲੱਗੀਆਂ, ਬਾਕੀ PR ਕਿਸਮਾਂ ਵੀ ਬਹੁਤ ਵਧੀਆ ਨੇ, ਪਰ ਮੈਨੂੰ PR 126 ਅਤੇ PR 131 ਦੇ ਵਿੱਚ ਬੜਾ ਕੰਪੀਟੀਸ਼ਨ ਲੱਗ ਰਿਹਾ ਕਿ ਇਹਨਾਂ ਦੋਵਾਂ ਕਿਸਮਾਂ ਦੇ ਵਿੱਚ ਟੋਪ 'ਤੇ ਕਿਸਮ ਦੋਵਾਂ 'ਚੋਂ ਕੋਈ ਨਿਖਰੂਗੀ। ਦੋਹਾਂ ਦਾ ਲੱਗਦਾ ਕਿ ਜਿਵੇਂ ਕਿਉਂਕਿ ਜਿੱਥੇ ਕਿਸਾਨ ਵੀਰਾਂ ਨੇ ਪ੍ਰੋਪਰ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਜ਼ਰੂਰਤ ਅਨੁਸਾਰ, ਯੂਰੀਆ 2 ਤੋਂ 2.5 ਗੱਟੇ, ਟੁੱਟਵੀਆਂ ਤਿੰਨ ਕਿਸ਼ਤਾਂ ਦੇ ਵਿੱਚ, 42 ਦਿਨਾਂ 'ਤੇ ਲਾਸਟ ਯੂਰੀਆ, ਕਈ ਕਿਸਾਨ ਵੀਰ 28, 25, 28 ਦਿਨ 'ਤੇ ਖਤਮ ਕਰ ਦਿੰਦੇ, ਉਹ ਨਹੀਂ, 40 42 ਦਿਨ 'ਤੇ ਲਾਸਟ ਯੂਰੀਆ, ਦੋ ਘੱਟੋ ਘੱਟ ਦੋ ਜਾਂ ਤਿੰਨ ਤੱਤਾਂ ਵਾਲੀਆਂ ਸਪਰੇਆਂ, ਜ਼ਿੰਕ, ਲੋਹਾ, ਕਲੀ ਦਾ ਪਾਣੀ, ਯੂਰੀਆ, ਅਤੇ ਜਿਹੜੀ ਹੈਗੀ ਆ ਗੋਭ ਦੇ ਨੇੜੇ ਜਾ ਕੇ NPK 13 0 45 3 kilo 200 litre ਪਾਣੀ ਦੇ ਵਿੱਚ ਅਤੇ 60-70 ਗ੍ਰਾਮ ਬੋਰਨ ਕਿਸਾਨ ਵੀਰ ਵਰਤ ਲੈਂਦੇ, ਉਹ ਵੀ ਜਿਹੜੀ ਪੋਲਨ ਨੂੰ ਸਟਰੈਂਥ ਦਿੰਦੀ ਹੈ। ਅਤੇ ਜ਼ਰੂਰਤ ਅਨੁਸਾਰ ਤੁਸੀਂ ਜਿਹੜਾ ਉੱਲੀ ਨਾਸ਼ਕ ਉਹ ਕਰ ਸਕਦੇ ਆ।
ਉਦੋਂ ਬਾਅਦ ਇੱਕ ਹੁਣ ਖਿਆਲ ਰੱਖਣਾ ਹੁਣ, ਕਿਉਂਕਿ ਜਿਹੜੀ ਫਸਲ ਹੈ ਇਸ ਟਾਈਮ ਪੂਰੀ ਐਕਸੀਲੈਂਟ ਕੰਡੀਸ਼ਨ ਦੇ ਵਿੱਚ ਹੈ, ਕਿ ਤੁਸੀਂ ਜਦੋਂ ਫਸਲ ਜਦੋਂ ਤੱਕ ਨਸਾਰਾ ਕੰਪਲੀਟ ਨਹੀਂ ਕਰ ਲੈਂਦੀ, ਬੂਰ ਪੈਣਾ ਕੰਪਲੀਟ ਨਹੀਂ ਹੋ ਜਾਂਦਾ ਅਤੇ ਮੁੰਜਰ ਦੇ ਵਿੱਚ ਦੋਧਾ ਭਰਨਾ ਸ਼ੁਰੂ ਨਹੀਂ ਹੋ ਜਾਣਾ, ਪਾਣੀ ਦਾ ਬੜਾ ਖਿਆਲ ਰੱਖਣਾ, ਪਾਣੀ ਦਾ ਸੋਕਾ ਨਹੀਂ ਲੱਗਣ ਦੇਣਾ, ਪਾਣੀ ਦੀ ਸਟਰੈਸ ਨਹੀਂ ਲੱਗਣ ਦੇਣੀ ਅਤੇ ਇੱਕ ਬੂਰ ਪੈਣ ਸਮੇਂ ਕੋਸ਼ਿਸ਼ ਕਰਨਾ ਕਿ ਆਪਾਂ ਸਪਰੇਅ ਕੋਈ ਨਾ ਕਰੀਏ, ਕਿਉਂਕਿ ਗੋਭ ਟਾਈਮ ਜਾਂ ਉਦੋਂ ਪਹਿਲਾਂ ਤੁਸੀਂ ਸੁੰਡੀ ਵਾਲੀ ਕੋਈ ਜ਼ਰੂਰਤ ਸੀ ਜਾਂ ਉੱਲੀ ਵਾਲੀ ਜਾਂ NPK 13 0 45 boron ਉਹ ਕਰ ਚੁੱਕੇ ਹੋ ਜਾਂ ਕਰ ਰਹੇ ਹੋ। ਅਤੇ ਜੇ ਜ਼ਰੂਰਤ ਪੈਂਦੀ ਆ ਨਸਾਰੇ ਸਮੇਂ ਤਾਂ ਉਹ ਆਪਾਂ ਸ਼ਾਮ ਨੂੰ 3 ਜਾਂ 4 ਵਜੇ ਤੋਂ ਬਾਅਦ ਜਾਂ ਜਿਹੜੀ ਹੈਗੀ 4, 5, 6 ਵਜੇ ਤਾਈਂ, ਜਦੋਂ ਤੱਕ ਸੂਰਜ ਛਿਪਦਾ ਉਦੋਂ ਤੱਕ ਇਹ ਸਪਰੇਅ ਆਪਾਂ ਕਰ ਸਕਦੇ ਹਾਂ। ਇੱਦੋਂ ਬਿਨਾਂ ਗਟੋਲੀ ਰੋਗ ਵਾਸਤੇ ਵੀ ਆਪਾਂ 26 ਦੇ ਵਿੱਚ ਜਿਹੜੀ ਕਿਸਾਨ ਵੀਰਾਂ ਨੇ ਸਪਰੇਅ ਜਿਹੜੀ ਬਲਾਈਟੋਕਸ ਜਾਂ ਕੋਸਾਈਡ ਜਾਂ ਗਲੀਲੀਓ ਵੇ ਉਹ ਕਰਤੀ ਹੈ, ਅਤੇ ਉਮੀਦ ਆ ਕਿ ਆਪਾਂ ਨੂੰ ਇਹਦੀ ਜ਼ਰੂਰਤ ਨਹੀਂ ਪੈਣੀ। ਜਿੱਥੇ ਯੂਰੀਆ ਕਿਸਾਨ ਵੀਰਾਂ ਨੇ 5 5 6 6 ਗੱਟੇ ਪਾਏ ਆ PR 126, ਉੱਥੇ ਗਟੋਲੀ ਰੋਗ ਵੀ ਆ ਸਕਦਾ, ਉੱਥੇ ਤੁਹਾਡੇ ਦਾਣੇ ਦੀ ਵੀ ਦਾਗੀ ਹੋ ਸਕਦੇ, ਉੱਥੇ ਹੋਰ ਸਮੱਸਿਆ ਵੀ ਆ ਸਕਦੀ ਹੈ। ਪਰ ਇਸ ਟਾਈਮ ਮੈਨੂੰ ਇਹ ਲੱਗਦਾ ਕਿ PR 100 ਅਤੇ 26 ਦੇ ਵਿੱਚ ਆਪਾਂ ਨੂੰ ਇਹਨਾਂ ਦੋਵਾਂ ਕਿਸਮਾਂ ਦੇ ਵਿੱਚ ਜਿਹੜਾ ਹੈਗਾ 90 ਮਣ ਪਲੱਸ, ਮਤਲਬ 36 ਕੁਇੰਟਲ ਪਲੱਸ ਝਾੜ ਜਿਹੜਾ ਦੇਖਣ ਨੂੰ ਮਿਲੂਗਾ। ਪਰਮਾਤਮਾ ਮਿਹਰ ਕਰਨ, ਮੌਸਮ ਠੀਕ ਰਹੇ, ਕਿਉਂਕਿ ਪਛੇਤੇ ਮੀਂਹਾਂ ਦਾ ਅਨੁਮਾਨ ਵੀ ਹੈਗਾ ਕਿ ਪੱਕੀ ਜਿਹੜੀ ਫਸਲ ਦੇ ਉੱਤੇ ਮੀਂਹ, ਬਰਸਾਤ, ਗੜੇਮਾਰੀ ਵਗੈਰਾ ਝੱਖੜ ਨਾ ਝੁੱਲਣ। ਪਰਮਾਤਮਾ ਮਿਹਰ ਕਰਨ ਅਤੇ ਆਪਾਂ ਨੂੰ 90, 95 ਪਲੱਸ 100 ਮਣ ਤੱਕ ਜਿਹੜਾ ਝਾੜ ਇਹਨਾਂ ਦਾ ਦੇਖਣ ਨੂੰ ਮਿਲੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।